ਮੈਂ ਤੁਹਾਡਾ ਆਪਣਾ ਭਗਵੰਤ ਮਾਨ ਦੋਸਤੋ ਇੱਕ ਬੜੇ ਗੰਭੀਰ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਨੀ ਹੈ ਭਾਰਤੀ ਜਨਤਾ ਪਾਰਟੀ ਵੱਲੋਂ ਬੀਜੇਪੀ ਵੱਲੋਂ ਪੰਜਾਬ ਨਾਲ ਇੱਕ ਹੋਰ ਕੋਜੀ ਚਾਲ ਚੱਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹਨੂੰ ਕੋਈ ਅਸੀਂ ਕਾਮਯਾਬ ਨਹੀਂ ਹੋਣ ਦੇਣਾ ਮੈਂ ਥੋੜਾ ਜਿਹਾ ਡਿਟੇਲ ਚ ਤੁਹਾਨੂੰ ਸਮਝਾ ਦਿੰਦਾ ਬੀਜੇਪੀ ਜ਼ਬਰਦਸਤੀ ਪੰਜਾਬ ਦੇ ਉੱਤੇ ਦਬਾਅ ਬਣਾ ਰਹੀ ਹੈ ਕਿ ਉਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਰਾਹੀਂ ਉਹ ਦਬਾਅ ਬਣਾਇਆ ਜਾ ਰਿਹਾ ਹੈ ਕਿ ਤੁਸੀਂ ਹਰਿਆਣਾ ਨੂੰ ਪਾਣੀ ਦਿਓ ਹੋਰ ਪਾਣੀ ਦਿਓ ਵਾਧੂ ਪਾਣੀ ਦਿ ਜਦ ਕਿ ਹਰਿਆਣਾ ਜਿਹੜਾ ਉਹ ਆਪਣਾ ਪਾਣੀ ਹਿੱਸੇ ਦਾ ਸਾਰਾ ਵਰਤ ਚੁੱਕਿਆ ਹੈ ਇਹ ਜਿਹੜਾ ਪਾਣੀਆਂ ਦਾ ਹਿਸਾਬ ਕਿਤਾਬ ਹੁੰਦਾ ਜਿਹੜਾ ਅੰਕੜਾ ਹੁੰਦਾ ਇਹ 21 ਮਈ ਤੋਂ 21 ਮਈ ਤੱਕ ਹੁੰਦਾ ਹਰ 21 ਮਈ ਹਰ ਸਾਲ 21 ਮਈ ਤੋਂ ਅਗਲੇ 21 ਮਈ ਤੱਕ ਦਾ ਕੋਟਾ ਹੁੰਦਾ ਕਿ ਇੰਨਾ ਪਾਣੀ ਜਿਹੜਾ ਉਹ ਹਰਿਆਣੇ ਨੂੰ ਦੇਣਾ ਐ ਇੰਨਾ Rajasthan ਨੂੰ ਦੇਣਾ ਜੋ ਪੰਜਾਬ ਨੇ ਐਗਰੀਮੈਂਟ ਕੀਤੇ ਹੋਏ ਪਰ ਕਿਉਂਕਿ ਪਹਿਲਾਂ ਕੋਈ ਹਿਸਾਬ-ਵਿਤਾਵ ਰੱਖਿਆ ਹੀ ਨਹੀਂ ਗਿਆ ਪਹਿਲਾਂ ਬਾਦਲ ਦੇ ਕੈਪਟਨ ਵੇਲੇ ਕੋਈ ਚੱਕਰ ਹੀ ਨਹੀਂ ਸੀ ਉਹ ਬਾਦੂ ਪਾਣੀ ਯੂਜ਼ ਕਰ ਲੈਂਦੇ ਸੀ ਤੇ ਇਧਰੋਂ ਵੀ ਕੋਈ ਚੱਕਰ ਨਹੀਂ ਸੀ ਆਪਸ ਚ ਰਲੇ ਮਿਲੇ ਹੋਏ ਸੀ ਪਰ ਹੁਣ ਅਸੀਂ ਆਪਣਾ ਨਹਿਰੀ ਸਿਸਟਮ ਠੀਕ ਕਰ ਲਿਆ ਸਾਡੇ ਟੀਲਾਂ ਤੇ ਪਾਣੀ ਪਹੁੰਚ ਰਿਹਾ ਹੈ ਹਰ ਰੋਜ਼ ਪਾਈਪਾਂ ਦੱਬੀਆਂ ਜਾ ਰਹੀਆਂ ਨੇ ਕੱਸੀਆਂ ਚ ਪਾਣੀ ਆ ਰਿਹਾ 30-30 ਸਾਲਾਂ ਬਾਅਦ 40-40 ਸਾਲਾਂ ਬਾਅਦ ਪਾਣੀ ਪਹੁੰਚ ਰਿਹਾ ਤਾਂ ਉਹਨਾਂ ਨੇ ਕੀ ਕੀਤਾ ਹਰਿਆਣੇ ਨੇ ਆਪਣੇ ਹਿੱਸੇ ਦਾ ਪਾਣੀ ਮਾਰਚ ਦੇ ਵਿੱਚ ਹੀ ਜਿਹੜਾ ਉਹ ਸਾਰਾ ਵਰਤ ਲਿਆ ਤੇ ਉਹ ਹੁਣ ਅਪ੍ਰੈਲ ਤੇ ਮਈ ਤੱਕ ਕਹਿੰਦੇ ਸਾਨੂੰ ਬਾਦੂ ਪਾਣੀ ਦਿਓ ਅਸੀਂ ਕਹੇ ਵੀ ਤੁਸੀਂ ਉਸ ਵੇਲੇ ਆਪਣਾ ਪਾਣੀ ਜਿਹੜਾ ਉਹ ਸੰਜਮ ਨਾਲ ਯੂਜ਼ ਕਰਨਾ ਸੀ ਕਫੈਤੀ ਤਰੀਕੇ ਨਾਲ ਯੂਜ਼ ਕਰਨਾ ਸੀ ਇਸਤੇਮਾਲ ਕਰਨਾ ਸੀ ਅਸੀਂ ਬਾਦੂ ਪਾਣੀ ਹੁਣ ਕਿੱਥੋਂ ਦੇ ਦਈਏ ਸਾਡੇ ਵੀ ਆਪਣੀ ਫਸਲ ਆ ਰਹੀ ਹੈ ਹੁਣ ਝੋਨੇ ਦੀ ਸਾਨੂੰ ਵੀ ਹੁਣ ਨਹਿਰਾਂ ਦੇ ਵਿੱਚ ਪਾਣੀ ਦੀ ਡਿਮਾਂਡ ਆਉਣ ਲੱਗੀ ਸੋ ਇਸ ਕਰਕੇ ਭਾਜਪੀ ਜਿਹੜੀ ਆ ਉਹ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਰਾਹੀਂ ਦਬਾਅ ਪਾ ਰਹੀ ਹੈ ਕਿ ਸਾਨੂੰ ਬਾਧੂ ਪਾਣੀ ਦੇ ਦੇ ਜੋ ਕਿ ਅਸੀਂ ਨਹੀਂ ਦੇ ਸਕਦੇ ਮੈਂ ਗੱਲ ਕਲੀਅਰ ਕਰਨੀ ਚਾਹੁੰਦਾ ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਕਿ ਇੱਕ ਬੂੰਦ ਵੀ ਪਾਣੀ ਸਾਡੇ ਕੋਲੇ ਫਾਲਤੂ ਨਹੀਂ ਹੈਗਾ ਤੇ ਅਸੀਂ ਆਪਣੇ ਲਈ ਪਾਣੀ ਇਸਤੇਮਾਲ ਕਰ ਰਹੇ ਹਾਂ ਆਪਣਾ ਅਸੀਂ ਆਲਰੇਡੀ ਤੁਹਾਨੂੰ ਤੁਹਾਡੇ ਹਿੱਸੇ ਦਾ ਪਾਣੀ ਦੇ ਚੁੱਕੇ ਹਾਂ ਤੁਸੀਂ ਤਾਂ 2 ਮਹੀਨੇ ਪਹਿਲਾਂ ਹੀ ਵਰਤ ਚੁੱਕੇ ਹਾਂ ਹੁਣ ਵੀ ਅਸੀਂ ਮਾਨਵਤਾ ਦੇ ਆਧਾਰ ਤੇ ਪੀਣ ਲਾਇਕ ਪਾਣੀ ਅਸੀਂ 4000 ਕਿਸ਼ੇ ਦੇ ਰਹੇ ਹਾਂ ਚਲੋ ਪੀਣ ਜੋਗਾ ਸੀ ਕਿਸੇ ਨੂੰ ਰੋਕ ਨਹੀਂ ਸਕਦੇ ਕੁਦਰਤ ਹੈ ਅਸੀਂ ਪਾਣੀ ਤੋਂ ਪਿਆਸਾ ਨਹੀਂ ਮਰਨ ਪਰ ਮੈਂ ਕਹਿਣਾ ਚਾਹੁੰਦਾ ਬੀਜੇਪੀ ਨੂੰ ਕਿ ਜਿਹੜਾ ਤੁਸੀਂ ਕਹਿੰਦੇ ਪਾਕਿਸਤਾਨ ਤੋਂ ਅਸੀਂ ਪਾਣੀ ਹੋ ਲਿਆ ਪਾਕਿਸਤਾਨ ਨੂੰ ਅਸੀਂ ਪਾਣੀ ਜਾਣ ਨਹੀਂ ਦੇਣਾ ਉਹ ਪਾਣੀ ਤੁਸੀਂ ਸਾਨੂੰ ਦੇ ਦਿਓ ਸਾਡੇ ਡੈਮਾਂ ਨੂੰ ਘਰ ਦੋ ਅਸੀਂ ਅੱਗੇ ਦੇ ਦਾਂਗੇ ਇੱਕ ਮੈਂ ਹੋਰ ਅੰਕੜਾ ਤੁਹਾਨੂੰ ਦੱਸਣਾ ਚਾਹਨਾ ਕਿ ਪਿਛਲੇ ਸਾਲ ਅੱਜ ਦੀ ਤਰੀਕ ਦੇ ਵਿੱਚ ਪੌਂਗ ਡੈਮ ਤੇ ਰੰਜੀਤ ਸਾਗਰ ਡੈਮ ਰੰਜੀਤ ਸਾਗਰ ਡੈਮ ਚ ਪਿਛਲੇ ਸਾਲ ਅੱਜ ਦੇ ਦਿਨ ਜਿੰਨਾ ਪਾਣੀ ਸੀ ਉਹ ਤੋਂ 39 ਫੁੱਟ ਘਟਿਆ ਪੌਂਗ ਡੈਮ ਦੇ ਵਿੱਚ 24 ਫੁੱਟ ਘਟਿਆ ਪਿਛਲੇ ਸਾਲ ਨਾਲ ਤੁਸੀਂ ਕਿੱਥੋਂ ਦੇ ਦਿਆ ਪਾਣੀ ਪਰ ਕਿਉਂਕਿ ਅਸੀਂ ਆਪਣਾ ਨਹਿਰੀ ਸਿਸਟਮ ਠੀਕ ਕਰ ਲਿਆ ਇਸ ਕਰਕੇ ਪਾਣੀ ਅਸੀਂ ਇਸਤੇਮਾਲ ਬਹੁਤ ਕਰ ਰਹੇ ਹਾਂ ਪੰਜਾਬ ਸਭ ਤੋਂ ਵੱਧ ਹਿਸਟਰੀ ਚ ਸਭ ਤੋਂ ਵੱਧ ਪਾਣੀ ਇਸਤੇਮਾਲ ਇਸ ਸਾਲ ਕੀਤਾ ਔਰ ਕਰਾਂਗੇ ਉਹਨਾਂ ਦੇ ਸੋ ਸਾਡੇ ਕੋਲੇ ਕੋਈ ਇੱਕ ਬੂੰਦ ਵੀ ਹੈ ਨਹੀਂ ਫालतू ਜਿਹੜੀ ਅਸੀਂ ਤੋਂ ਜਿਹੜੀ ਹੈ ਹਰਿਆਣੇ ਨੂੰ ਦੇ ਦਈਏ ਭਾਜਪੀ ਭਾਰਤੀ ਜਨਤਾ ਪਾਰਟੀ ਨੂੰ ਮੈਂ ਇਹ ਕਹਿਣਾ ਚਾਹੁੰਨਾ ਕਿ ਉਹ ਫालतू ਦਾ ਸਾਡੇ ਤੇ ਦਬਾਅ ਨਾ ਪਾਵੇ ਅਸੀਂ ਦਬਾਅ ਚ ਆਉਣ ਵਾਲੇ ਹੈ ਨਹੀਂ ਔਰ ਮੈਂ ਇੱਕ ਵਾਰੀ ਫੇਰ ਕਲੀਅਰ ਕਰ ਦਿੰਨਾ ਕਿ ਤੁਸੀਂ ਜਿਹੜਾ ਜਿਹੜੀ ਤੁਸੀਂ ਇੰਡਸ ਵਾਟਰ ਦੀ ਜਿਹੜੀ ਟ੍ਰੀਟੀ ਰੱਦ ਕੀਤੀ ਹੈ ਪਾਕਿਸਤਾਨ ਨਾਲ ਬਸੇ ਤੁਸੀਂ ਕਹਿੰਦੇ ਹੋ ਕਿ अभी उधर पानी रोका तो, तो कि हरियाणा दे दोगे वो साढ़े थ्रू ही जाना पेगा ना ग्रैविटी के मुताबिक जे सारे डैमानू पानी दे दो चिनाव का दे दो कश्मीर नदर दो उ दरिया का देम भर जाए अस अ कर देंगे सो इस करके सा एस वक्त जिस तक जिस वे तक मैं ये वीडियो बना रहा साढ़े को बूंद भी पानी फालतू नहीं है और ਇਧਰੋਂ ਉਧਰੋਂ ਤੁਹਾਡੇ ਕੋਲੇ ਹੋਰ ਬਤੇਰੇ ਸਾਧਨ ਨੇ ਤੁਸੀਂ ਉਧਰ ਉਧਰੋਂ ਲੈ ਲਓ ਸਾਡੇ ਕੋਲ ਤਾਂ ਇਹੀ ਪਾਣੀ ਹੈ ਅਸੀਂ ਉਹੀ ਪਾਣੀ ਇਸਤੇਮਾਲ ਆਪਣਾ ਜਿਹੜਾ ਹੈ ਉਹ ਸਾਡਾ ਜਿਹੜਾ ਝੋਨੇ ਦੇ ਸੀਜ਼ਨ 'ਚ ਕਰਾਂਗੇ ਔਰ ਪੰਜਾਬ ਦੇ ਕਿਸਾਨਾਂ ਨੂੰ ਖੇਤੀ ਵਾਸਤੇ ਪਾਣੀ ਦੀ ਅਸੀਂ ਕਮੀ ਨਹੀਂ ਆਉਣ ਦਿੰਦੇ ਨਹਿਰੀ ਪਾਣੀ ਖਾਸ ਤੌਰ ਤੇ ਜਿੱਥੇ-ਜਿੱਥੇ ਪਹੁੰਚਿਆ ਉਹ ਪਾਣੀ ਦੀ ਡਿਮਾਂਡ ਸਾਨੂੰ ਆਣੀ ਸ਼ੁਰੂ ਹੋਊਗੀ ਅਸੀਂ ਹੁਣ ਪਾਣੀ ਛੱਡਣ ਲੱਗੇ ਹਾਂ ਇਸ ਕਰਕੇ ਸਾਡੇ ਤੋਂ ਇੱਕ ਬੂੰਦ ਵੀ ਪਾਣੀ ਫालतू ਦੀ ਉਮੀਦ ਨਾ ਕਰੋ ਤੁਸੀਂ ਆਪਣਾ ਪ੍ਰਬੰਧ ਇਧਰ ਉਧਰ ਕਰੋ ਜਾਂ ਤੁਸੀਂ ਜਿਹੜਾ ਤੁਸੀਂ ਕਹਿੰਦੇ ਹੋ ਕਿ ਅਸੀਂ ਰੋਕਾਂਗੇ ਉੱਪਰੋਂ ਪਾਣੀ ਜਨਾਬ ਦਾ ਜੇਲਮ ਦਾ ਉੱਜ ਦਾ ਕਸ਼ਮੀਰ ਨਦੀ ਦਾ ਉਹ ਸਾਰੀਆਂ ਤੁਸੀਂ ਇੱਥੇ ਨੂੰ ਡਾਇਵਰਟ ਕਰ ਦਿਓ ਸਾਡੇ ਵੱਲ ਤਾਂ ਸਾਡੇ ਡੈਮ ਪਰ ਜਾਣਗੇ ਤਾਂ ਅਸੀਂ ਅੱਗੇ ਕਰ ਦਾਂਗੇ ਪਰ 21 ਮਈ ਤੋਂ 21 ਮਈ ਤੱਕ ਦਾ ਜਿਹੜਾ ਅੰਕੜਾ ਹੈ ਉਹਦੇ ਮੁਤਾਬਕ ਤੁਸੀਂ ਆਪਣਾ ਪਾਣੀ ਹਿੱਸੇ ਦਾ ਬਲਕਿ 103% ਵੱਧ ਚੁੱਕੇ ਹੋ ਹਿੱਸੇ ਤੋਂ ਵੀ ਵੱਧ ਉਹ ਮਾਰਚ ਦੇ ਵਿੱਚ ਹੀ ਤੁਸੀਂ ਆਪਣਾ ਕੋਟਾ ਖਤਮ ਕਰ ਚੁੱਕੇ ਹੋ ਹੋਰ ਸਾਡੇ ਕੋਲ ਕੋਈ ਪਾਣੀ ਨਹੀਂ ਮੈਂ ਖਾਸ ਤੌਰ ਤੇ ਕਹਿਣਾ ਚਾਹੁੰਦਾ ਨਾ ਭਾਰਤੀ ਜਨਤਾ ਪੱਟੀ ਨੂੰ ਕਿਸ ਗੱਲ ਤੇ ਰਾਜਨੀਤੀ ਨਾ ਕਰੇ ਇਹ ਸਾਡੀ ਜ਼ਰੂਰਤ ਹੈ ਇਹ ਸਾਡੀ ਨੈਸੈਸਿਟੀ ਹੈ ਅਸੀਂ 182 185 ਲੱਖ ਮੀਟਰ ਕਿਟਾ ਨਾ ਝੋਨਾ ਵੀ ਦੇਣਾ ਚਾਵਲ ਵੀ ਦੇਣੇ ਨੇ ਦੇਸ਼ ਨੂੰ ਪੀ ਡੀ ਐਸ ਵਾਸਤੇ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਵਾਸਤੇ ਇੱਕ ਪਾਸੇ ਤੋਂ ਤੁਸੀਂ ਮੰਗਦੇ ਰਹਿੰਦੇ ਹੋ ਕਿ ਝੋਨਾ ਦਿਓ ਸਾਨੂੰ ਦੇਸ਼ ਜਿਹੜਾ ਉਹ ਝੋਨੇ ਦੀ ਮੰਗ ਕਰ ਰਿਹਾ ਚਾਵਲ ਦੀ ਮੰਗ ਕਰ ਰਿਹਾ गेहूं ਕਣਕ ਅਸੀਂ ਦਿੰਨੇ ਆ ਤੁਹਾਨੂੰ ਤੁਹਾਡੇ ਸੱਪਰ ਸਾਡੇ ਪਾਣੀਆਂ ਤੇ ਕੋਈ ਡਾਕੇ ਮਾਰ ਲੱਗੇ ਹੋਏ ਇਹ ਪਹਿਲਾਂ ਵਾਲਾ ਕੰਮ ਜਿਹੜਾ ਉਹ ਲੰਘ ਗਿਆ ਪਹਿਲਾਂ ਵਾਲੇ ਵੇਲੇ ਕਿ ਪਹਿਲਾਂ ਤੁਸੀਂ ਉਹਨਾਂ ਉਹਨਾਂ ਦੇ ਖੇਤਾਂ ਨੂੰ ਨਹਿਰਾਂ ਖੋਲ ਕੇ ਤੇ ਸਾਡੇ ਲੋਕਾਂ ਦਾ ਪਾਣੀ ਰੋਕ ਕੇ ਇਧਰ ਉਧਰ ਨੂੰ ਕਰ ਦਿੰਦੇ ਸੀ ਸਾਡੇ ਜਿਹੜੇ ਪੁਰਾਣੇ ਜਿਹੜੇ ਰਾਜ ਕਰਕੇ ਗਏ ਨੇ ਬਾਦਲ ਕੈਪਟਨ ਹੁਣ ਇਹ ਕੰਮ ਨਹੀਂ ਹੈਗਾ ਹੁਣ ਇੱਕ ਆਮ ਆਦਮੀ ਦੀ ਸਰਕਾਰ ਹੈ ਆਮ ਖੇਤਾਂ ਨੂੰ ਨੱਕੇ ਲਾਉਣ ਵਾਲਾ ਖੇਤਾਂ ਨੂੰ ਪਾਣੀ ਲਾਉਣ ਵਾਲਾ ਜਿਹੜਾ ਬੰਦਾ ਉਹ ਹਰ ਬੰਦਾ ਉਹ ਆਪਣੇ ਆਪ ਨੂੰ ਸਰਕਾਰ ਦਾ ਹਿੱਸਾ ਸਮਝਦਾ ਤੇ ਮੈਂ ਆਪ ਖੁਦ ਖੇਤੀ ਕਰਨ ਵਾਲੇ ਪਰਿਵਾਰ ਚੋਂ ਮੈਨੂੰ ਵੀ ਪਤਾ ਹੈ ਕਿ ਪਾਣੀ ਦਾ ਮੁੱਲ ਅੱਜ ਕੱਲ੍ਹ ਦੇ ਦਿਨਾਂ ਚ ਕੀ ਹੈ ਜਿੰਨਾ ਤੁਹਾਡਾ ਹਿੱਸਾ ਬਣਦਾ 1 ਮਈ ਤੋਂ ਬਾਅਦ ਤੁਹਾਡਾ ਅੰਕੜਾ ਜਿਹੜਾ ਸੀ ਤੁਹਾਨੂੰ ਦੇਵਾਂਗੇ ਪਹਿਲਾਂ ਆਪਣਾ ਪਾਣੀ ਜਿਹੜਾ ਉਹ ਤੁਸੀਂ ਕਫੈਤੀ ਤਰੀਕੇ ਨਾਲ ਇਸਤੇਮਾਲ ਕਰ ਲੈਂਦੇ ਤਾਂ ਸ਼ਾਇਦ ਤੁਹਾਨੂੰ ਇਹ ਦਿਨਾਂ ਨਾ ਦੇਖਣੇ ਪੈਣ ਤੇ ਮੈਂ ਇੱਕ ਵਾਰੀ ਫਿਰ ਪੰਜਾਬੀਆਂ ਦੇ ਸਹਿਯੋਗ ਨਾਲ ਇਹ ਗੱਲ ਕਹਿਣੀ ਕਹਿਣੀ ਚਾਹੁੰਦਾ ਇੱਕ ਵੀ ਬੂੰਦ ਪਾਣੀ ਸਾਡੇ ਕੋਲ ਵਾਲਤੂ ਨਹੀਂ ਹੈਗਾ ਸਾਡੇ ਤੋਂ ਉਮੀਦ ਨਾ ਕਰਿਓ ਕਿ ਅਸੀਂ ਕੋਈ ਹੋਰ ਪਾਣੀ ਦਈਏ ਜਿਹੜੀ ਉਹ ਅਗਰ ਉਧਰ ਹੋਣ ਦੇਵਾਂਗੇ ਸਾਡਾ ਧਰਤੀ ਵਾਲਾ ਪਾਣੀ ਜਿਹੜਾ ਉਹ ਵਿੱਚ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਇਸ ਤਾਂ ਫੱਲੇ 600 ਫੁੱਟ ਤੇ 700 ਫੁੱਟ ਤੇ ਚਲਾ ਗਿਆ ਹੈਵੀ ਮੈਟਲ ਉਹਦੇ ਵਿੱਚ ਆ ਗਈ ਪਤਾ ਨਹੀਂ ਕਿਹੜੇ ਕਿਹੜੇ ਤੱਤ ਉਹਦੇ ਚ ਆ ਗਏ ਜਿਹੜੇ ਕਿ ਫਸਲਾਂ ਲਈ ਧਰਤੀ ਲਈ ਨੁਕਸਾਨਦੇਹ ਨੇ ਬੜੀ ਮੁਸ਼ਕਲ ਨਾਲ ਅਸੀਂ ਆਪਣਾ ਨਹਿਰੀ ਸਿਸਟਮ ਠੀਕ ਕੀਤਾ ਕਰ ਰਹੇ ਹਾਂ ਅਜੇ ਹੋਰ ਵੀ ਇਸ ਕਰਕੇ ਪੰਜਾਬ ਨੂੰ ਹੱਸਦਾ ਬਸਦਾ ਰਹਿਣ ਦਿਓ ਕਿਰਪਾ ਕਰਕੇ ਪੰਜਾਬ ਤੇ ਹਰ ਰੋਜ਼ ਕੋਈ ਨਾ ਕੋਈ ਨਵਾਂ ਬੋਝ ਕੋਈ ਨਾ ਕੋਈ ਨਵੀਂ ਚਾਲ ਪੰਜਾਬ ਦਾ ਨਾ ਖੇਡਾ ਕਿ ਜੰਪਗੁਆਂਟ ਮੰਨ ਦੇ ਵੱਲੋਂ ਹਰਿਆਣਾ ਨੂੰ ਪਾਣੀ ਦੇਣ ਤੋਂ ਕੋਰੀ ਨਾ ਕਰ ਦਿੱਤੀ ਗਈ ਹੈ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਇੱਕ ਹੋਰ ਕੋਜੀ ਚਾਲ ਚੱਲ ਰਿਹਾ ਹੈ ਬੀਬੀਐਮ ਦੀ ਬੀ ਦੇ ذریعے ਬੀਜੇਪੀ ਦਬਾਅ ਬਣਾ ਰਹੀ ਹੈ ਹਰਿਆਣਾ ਨੂੰ ਵਾਧੂ ਪਾਣੀ ਦੇਣ ਦਾ ਦਬਾਅ ਬਣਾਇਆ ਜਾ ਰਿਹਾ ਤਾਂ ਹਰਿਆਣਾ ਆਪਣੇ ਹਿੱਸੇ ਦਾ ਹੁਣ ਤੱਕ ਪਾਣੀ ਵਰਤ ਚੁੱਕਿਆ ਪੰਜਾਬ ਦੇ ਕੋਲ ਇੱਕ ਵੀ ਬੂੰਦ ਪਾਣੀ ਫालतू ਨਹੀਂ ਹੈ ਹੁਣ ਵੀ 4000 ਕਿਊਸਕ ਪਾਣੀ ਅਸੀਂ ਹਰਿਆਣਾ ਨੂੰ ਦੇ ਰਹੇ ਹਾਂ ਝੋਨੇ ਦੇ ਸੀਜ਼ਨ ਦੇ ਲਈ ਪੰਜਾਬ ਨੂੰ ਵੀ ਪਾਣੀ ਦੀ ਲੋੜ ਹੈ ਉਹਨਾਂ ਨੇ ਕਿਹਾ ਕਿ ਪੌਂਗ ਡੈਮ ਤੇ ਰਣਜੀਤ ਸਾਗਰ ਦੇ ਵਿੱਚ ਪਾਣੀ ਪਿਛਲੇ ਸਾਲ ਦੇ ਨਾਲੋਂ ਘਟ ਗਿਆ ਪਾਣੀ ਦਾ ਪੱਧਰ ਉੱਥੇ ਘਟ ਗਿਆ ਖੇਤਾਂ ਦਾ ਸਿੰਚਾਈ ਦੇ ਲਈ ਸਾਨੂੰ ਨਹਿਰੀ ਪਾਣੀ ਦੀ ਲੋੜ ਹੈ ਬੀਜੇਪੀ ਸਾਡੇ ਤੇ ਲੋੜ ਤੇ ਪਾਣੀ ਤੇ ਸਿਆਸਤ ਨਾ ਕਰੀ ਤਾਂ ਪੰਜਾਬ ਸਰਕਾਰ ਦੇ ਵੱਲੋਂ ਕੋਰੀ ਨਾ ਕਰ ਦਿੱਤੀ ਗਈ ਹੈ ਹਰਿਆਣਾ ਨੂੰ ਪਾਣੀ ਦੇਣ ਦੀ ਹਰਿਆਣਾ ਦੇ ਵੱਲੋਂ ਬੀਬੀਐਮਬੀ ਦੇ ਜਰੀਏ ਪਾਣੀ ਮੰਗੇ ਪਾਣੀ ਮੰਗਿਆ ਗਿਆ ਸੀ 8500 ਕਿਉਸਕ ਪਾਣੀ ਦੀ ਮੰਗ ਕੀਤੀ ਗਈ ਸੀ ਜਿਸ ਤੇ ਹੁਣ ਪੰਜਾਬ ਸਰਕਾਰ ਦੇ ਵੱਲੋਂ ਕੋਰੀ ਨਾ ਕਰ ਦਿੱਤੀ ਗਈ ਹੈ ਹਰਿਆਣਾ ਨੂੰ ਪਾਣੀ ਦੇਣ ਤੋਂ ਕੋਰੀ ਨਾ ਕਰ ਦਿੱਤੀ ਗਈ ਹੈ ਸੀਐਮ ਭਗਵੰਤ ਮਾਨ ਦੇ ਵੱਲੋਂ ਕਿਹਾ ਗਿਆ ਹੈ ਕਿ ਬੀਜੇਪੀ ਦੇ ਵੱਲੋਂ ਦਬਾਅ ਬਣਾਇਆ ਜਾ ਰਿਹਾ ਹੈ ਕਿ हरियाणा ਨੂੰ ਬਾਧੂ ਪਾਣੀ ਦਿੱਤਾ ਜਾਵੇ ਹਰਿਆਣਾ ਆਪਣੇ ਹਿੱਸੇ ਦਾ ਹੁਣ ਤੱਕ ਦਾ ਪਾਣੀ ਜੋ ਹੈ ਵਰਤ ਚੁੱਕਿਆ ਹੈ ਪੰਜਾਬ ਦੇ ਕੋਲ ਇੱਕ ਵੀ ਬੂੰਦ ਬਾਧੂ ਪਾਣੀ ਨਹੀਂ ਹੈ ਹੁਣ ਵੀ 4000 ਕਿਊਸਕ ਪਾਣੀ ਹਰਿਆਣਾ ਨੂੰ ਦੇ ਰਹੇ ਹਾਂ ਝੋਨੇ ਦੇ ਸੀਜ਼ਨ ਦੇ ਲਈ ਪੰਜਾਬ ਨੂੰ ਪਾਣੀ ਦੀ ਲੋੜ ਹੈ ਪੌਂਗ ਡੈਮ ਤੇ ਰੰਜੀਤ ਸਾਗਰ ਦੇ ਵਿੱਚ ਪਾਣੀ ਪਿਛਲੇ ਸਾਲ ਦੇ ਨਾਲੋਂ ਉੱਥੇ ਪੱਧਰ ਘਟ ਗਿਆ ਹੈ ਪਾਣੀ ਦਾ ਖੇਤਾਂ 'ਚ ਸਜਾਈ ਕਰਨ ਦੇ ਲਈ ਨਹਿਰੀ ਦੇ ਪਾਣੀ ਦੇ ਲਈ ਸਾਨੂੰ ਲੋੜ ਹੈ ਪਾਣੀ ਦੀ ਤਾਂ ਭਾਜਪੀ ਸਾਡੇ ਸਾਡੀ ਲੋੜ ਦੇ ਪਾਣੀ ਦੀ ਸਿਆਸਤ ਨਾ ਕਰੇ ਦਾ ਸੀਐਮ ਭਗਵੰਤ ਮਾਨ ਦੇ ਵੱਲੋਂ ਸਖਤ ਸ਼ਬਦਾ ਦੇ ਵਿੱਚ ਕਿਹਾ ਗਿਆ ਹੈ ਕਿ ਅਸੀਂ ਹਰਿਆਣਾ ਨੂੰ ਹੁਣ ਪਾਣੀ ਨਹੀਂ ਦੇ ਸਕਦੇ ਹਰਿਆਣਾ ਨੂੰ ਜਿੰਨਾ ਪਾਣੀ ਦੇਣਾ ਸੀ ਉਹ ਉਹਨਾਂ ਪਾਣੀ ਵਰਤ ਚੁੱਕੇ ਨੇ ਅਸੀਂ ਉਹਨਾਂ ਨੂੰ ਦੇ ਚੁੱਕੇ ਹਾਂ ਪਰ ਹੁਣ ਇੱਕ ਵੀ ਬੂੰਦ ਉਹਨਾਂ ਨੂੰ ਵਾਧੂ ਨਹੀਂ ਦੇ ਸਕਦੇ ਕਿਉਂਕਿ ਪੰਜਾਬ ਦੇ ਵਿੱਚ ਵੀ ਪਾਣੀ ਦੇ ਲਈ ਲੋੜ ਹੈ ਖੇਤਾਂ ਨੂੰ ਪਾਣੀ ਲਾਉਣ ਦੇ ਲਈ ਨਹਿਰੀ ਪਾਣੀ ਦੇ ਲਈ ਲੋੜ ਹੈ ਤਾਂ ਅਸੀਂ ਉਹਨਾਂ ਨੂੰ ਵਾਧੂ ਪਾਣੀ ਨਹੀਂ ਦੇ ਸਕਦੇ